ਕਿਰਪਾ ਕਰੇ। ਬੇਨਤੀ ਕਰਦਾ ਹਾਂ ਕਿ ਇਸ ਚੀਜ਼ ਨੂੰ ਲੈ ਕੇ ਅਧਿਐਨ ਕੀਤਾ ਗਿਆ ਸਿੱਖੀ ਦਾ। ਤੁਸੀਂ ਸਿੱਖੀ ਨੂੰ ਆਪਦੇ ਹਿਸਾਬ ਨਾਲ ਵਾਂਚਦੇ ਹੋ, ਜਿਹੜੇ ਹੋਰ ਧਰਮਾਂ ਦੇ ਜਾਣਕਾਰ ਨੇ ਉਹ ਹੋਰ ਹਿਸਾਬ ਨਾਲ ਇਸ ਨੂੰ ਸਮਝਦੇ ਨੇ। ਜਦ ਸਮਝਣਾ ਸ਼ੁਰੂ ਕੀਤਾ ਸਰਕਾਰਾਂ ਨੇ, ਸਰਕਾਰ ਦੀ ਇੱਕ ਪਾਲਿਸੀ 25 ਸਾਲ ਖਾਮੋਸ਼ ਰਹਿੰਦੀ ਹੈ, ਦੂਸਰੀ 50 ਸਾਲ, ਤੀਸਰੀ 75 ਸਾਲ, 100 ਸਾਲ, ਔਰ ਕਈਆਂ ਗੱਲਾਂ ਦਾ ਪਤਾ ਹੀ ਨਹੀਂ ਲੱਗਦਾ। ਆਖਿਰਕਾਰ ਅਧਿਐਨ ਹੋਇਆ ਕਿ ਜਿਹੜਾ ਖਾਲਸਾ ਸਾਜਿਆ ਤੇ ਨਵਾਜ਼ਿਆ ਸੀ, ਜਿਸ ਕੌਮ ਨੂੰ ਪੈਦਾ ਕੀਤਾ ਸੀ ਜ਼ੁਲਮ ਦੇ ਖਾਤਮੇ ਲਈ, ਕੀ ਉਹ ਕੌਮ ਅੱਜ ਵੀ ਉਦਾਂ ਦੀ ਜੋਸ਼ਦਿਲ ਹੈ ਕਿ ਨਹੀਂ ਹੈ? ਤੇ ਸੰਨ 47 ਦੇ ਯੁੱਧ ਨੂੰ, ਜਿਹੜਾ ਅੰਗਰੇਜ਼ਾਂ ਦੇ ਨਾਲ ਸਾਡੇ ਮੁਲਕ ਤੇ ਆ ਕੇ ਕਾਬਜ਼ ਹੋਏ ਸੀ, ਉਸ ਯੁੱਧ ਨੂੰ ਸਾਹਮਣੇ ਰੱਖ ਕੇ ਜਦ ਅਧਿਐਨ ਕੀਤਾ ਗਿਆ, ਇੰਨਾ ਵੱਡਾ ਹਿੰਦੁਸਤਾਨ ਜਿੱਥੇ ਸਿੱਖਾਂ ਦੀ ਤਾਦਾਦ 2% ਵੀ ਨਹੀਂ, ਜਦ ਇਹਨਾਂ ਦੀ ਕੁਰਬਾਨੀਆਂ ਦਾ ਅਧਿਐਨ ਹੋਇਆ ਕਿ 121 ਨੂੰ ਫਾਹੇ ਦੀ ਸਜ਼ਾ ਸੁਣਾਈ, ਜਿਸ 'ਚ 93 ਗੁਰੂ ਦੇ ਲਾਲ। ਜਲਿਆਂਵਾਲੇ ਬਾਗ 'ਚ 1326 ਸ਼ਹਾਦਤਾਂ ਹੋਈਆਂ, 793 ਸਿੱਖ, ਉਮਰ ਕੈਦ ਦੀ ਸਜ਼ਾ ਸੁਣਾਈ ਗਈ 2646 ਨੂੰ, 2147 ਸਿੱਖ। ਬਜਬਜ ਘਾਟ ਤੇ ਸ਼ਹਾਦਤਾਂ ਹੋਈਆਂ 113, 67 ਸਿੱਖ। ਗੁਰਸਿੱਖ ਵੀਰੋ, 196 ਕੂਕੇ ਲਹਿਰ ਦੀਆਂ ਸ਼ਹਾਦਤਾਂ ਤੇ 520 ਅਕਾਲੀਆਂ ਦੀਆਂ ਸ਼ਹਾਦਤਾਂ। ਬਸ ਭਾਜੜਾਂ ਪੈ ਗਈਆਂ। ਕਹਿੰਦੇ ਗੁਰੂ ਨੇ ਸ਼ੇਰ ਪੈਦਾ ਕੀਤੇ ਆ, ਤਾਦਾਦ ਤਾਂ ਦੇਖੋ ਕੁੱਲ 2% ਹੈ ਕਿ ਕੁਰਬਾਨੀਆਂ ਦੇਖੋ 87%। ਹੁਣ ਤਿਆਰੀ ਕੀਤੀ ਗਈ ਕਿ ਇਹਨਾਂ ਨੂੰ ਕਿਸ ਤਰ੍ਹਾਂ ਕੱਚਾ ਕੀਤਾ ਜਾਵੇ ਤੇ 15 ਏਜੰਡੇ ਪਾਸ ਹੋਏ। ਪਹਿਲਾ ਏਜੰਡਾ ਸੀ ਕਿ ਜਿਹੜੇ ਸਰੋਵਰ ਨੇ ਉਹਨਾਂ ਨੂੰ ਛੱਪੜ ਦੱਸਣਾ ਸ਼ੁਰੂ ਕਰ ਦਿਓ। ਦੂਸਰਾ ਏਜੰਡਾ ਸੀ ਸੰਤ ਸ਼ਬਦ ਦੀ ਨਿੰਦਿਆ ਕਰਨੀ ਸ਼ੁਰੂ ਕਰ ਦਿਓ। ਤੀਸਰਾ ਏਜੰਡਾ ਸੀ ਬਾਣੀ ਨੂੰ ਤੋਤਾ ਰਟਨ ਕਹਿਣਾ ਸ਼ੁਰੂ ਕਰ ਦਿਓ। ਚੌਥਾ ਏਜੰਡਾ ਸੀ ਮੁਸਲਮਾਨਾਂ ਦਾ ਤੇ ਸਿੱਖਾਂ ਦਾ ਫਰਕ ਪਵਾਉਣਾ ਸ਼ੁਰੂ ਕਰ ਦਿਓ। ਪੰਜਵਾਂ ਏਜੰਡਾ ਸੀ ਦਰਸ਼ਨ ਨੂੰ ਨਕਾਰਨਾ ਸ਼ੁਰੂ ਕਰ ਦਿਓ। ਛਠਾ ਏਜੰਡਾ ਸੀ ਹਰਮੰਦਰ ਸਾਹਿਬ ਨੂੰ ਗੋਲਡਨ ਟੈਂਪਲ ਬਣਾ ਦਿਓ। ਤਸਬੀਹ ਹਸਾ ਤਿਸ ਭਾਉਸੀ, ਨਾਨਕ ਰੱਖੇ ਲਾਜ, ਤਾਂ ਕਿ ਜਿਹੜੀ ਕੌਮ ਹੈ ਉਹ ਸਾਰੀ ਦੀ ਸਾਰੀ ਕੌਮ ਭਾਵਨਾ ਤੋਂ ਦੂਰ ਹੋ ਜਾਵੇ। ਔਰ ਇਸੀ ਤਰ੍ਹਾਂ ਏਜੰਡਾ ਸੀ ਕਿ ਸਿੰਘ ਸਾਹਿਬਾਨ ਦਾ ਰੋਹਬ ਖਤਮ ਕਰ ਦੋ। ਏਜੰਡਾ ਸੀ ਕਿ ਜਿਹੜੇ ਪੰਜ ਪਿਆਰੇ ਨੇ ਉਹਨਾਂ ਨੂੰ ਨੌਕਰ ਦੱਸ ਦੋ। ਏਜੰਡਾ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਗਟ ਗੁਰਾਂ ਦੀ ਦੇਹ ਨਾ ਮੰਨੋ। ਔਰ ਲਾਸਟ ਦਾ ਜਿਹੜਾ ਏਜੰਡਾ ਸੀ ਉਹ ਇਹ ਸੀ ਕਿ ਪੰਜ ਬਾਣੀਆਂ ਦਾ ਅੰਮ੍ਰਿਤ ਨਹੀਂ ਬਲਕਿ ਦੋ ਬਾਣੀਆਂ ਦਾ ਅੰਮ੍ਰਿਤ ਪਿਆ ਕੇ ਸਿੱਖਾਂ ਨੂੰ ਗੁੰਮਰਾਹ ਕਰ ਦੋ, ਕਿਉਂਕਿ ਸਿੱਖਾਂ ਤੋਂ ਕਿਸੇ ਨੂੰ ਐਲਰਜੀ ਨਹੀਂ, ਐਲਰਜੀ ਹੈ ਤੇ ਖਾਲਸੇ ਤੋਂ ਹੈ। ਖਾਲਸਾ ਪ੍ਰਗਟਾਇਆ ਜ਼ੁਲਮ ਦੇ ਸਫਾਏ ਲਈ ਔਰ ਇਸ ਖਾਲਸੇ ਨੂੰ ਕੋਈ ਮਿਟਾ ਨਹੀਂ ਸਕਦਾ। ਅੱਜ ਮੈਂ ਇਸ ਸਥਾਨ ਦੇ ਮੇਰੇ ਛੋਟੇ ਵੀਰ, ਦੇਸੀ ਜ਼ਬਾਨ ਬੋਲ ਲੈਣਾ, ਤੇ ਆਪ ਜੀਆਂ ਦੇ ਪੀਰ, ਇਹ ਕਹਿੰਦਾ ਹੈ ਫਕੀਰ, ਇੱਥੇ ਦੀ ਜਿਹੜੀ ਮਸਤੀ ਹੈ ਇਸ ਸਥਾਨ ਦੀ, ਉਹ ਪੰਜਾਬ 'ਚ ਬਹੁਤ ਘੱਟ ਪਾਈ ਜਾਂਦੀ ਹੈ। ਤੇ ਇਹ ਉਹ ਵੀ ਬੂਟਾ ਹੈ ਜਿਹੜਾ ਕਿ ਬੂਟਾ ਲੱਗਿਆ ਸੀ ਰਾੜਾ ਸਾਹਿਬ ਦੀ ਸਰਜ਼ਮੀਨ ਤੋਂ। ਤੇ ਅੱਜ ਉਸ ਰਿਸ਼ਤੇ ਨੂੰ ਮੁੱਖ ਰੱਖਦੇ ਹੋਏ ਅਸੀਂ ਆਪ ਦੇ ਵੱਲੋਂ ਸੰਤ ਮਹਾਂਪੁਰਖ ਬਾਬਾ ਭੁਪਿੰਦਰ ਸਿੰਘ ਜੀ ਨੂੰ ਸੱਦਿਆ ਏ, ਇਹਨਾਂ ਨੂੰ ਯਾਦਗਾਰ ਅਵਾਰਡ ਦਿੱਤਾ ਏ। ਜੇ ਅਗਰ ਕੋਈ ਮੈਨੂੰ ਰਾੜਾ ਸਾਹਿਬ ਦਾ ਸੰਗੀ ਸਮਝ ਕੇ 1 ਰੁਪਿਆ ਦਿੰਦਾ, ਮੈਨੂੰ ਨਹੀਂ ਚਾਹੀਦਾ, ਪਰ ਪਿਆਰ ਜ਼ਰੂਰ ਚਾਹੀਦਾ।
ਸਤਿ ਸ਼੍ਰੀ।